ਹੈਲੋ ਕਰੋ ਭਾਜੀ। ਹਾਂਜੀ ਭਾਈ ਸਾਹਿਬ, ਅੱਜ ਤੁਸੀਂ ਬੰਨ ਦੇ ਉੱਪਰ ਹੜ੍ਹ ਪੀੜਤ ਕਿਸਾਨਾਂ ਦਾ, ਲੋਕਾਂ ਦਾ ਪਤਾ ਲੈਣ ਪਹੁੰਚੇ ਜੇ, ਕੀ ਸੇਵਾ ਤੁਹਾਡੇ ਵੱਲੋਂ ਇੱਥੇ ਨਿਭਾਈ ਜਾ ਰਹੀ ਹੈ?
ਇਹ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੇ ਜਦੋਂ ਤੋਂ ਹੀ ਇਹ ਹੜ੍ਹ ਹੜ੍ਹਾਂ ਦਾ ਪ੍ਰਕੋਪ ਪੰਜਾਬ 'ਚ ਵਾਪਰ ਰਿਹਾ, ਉਦੋਂ ਤੋਂ ਹੀ ਸਾਡੀ ਜਥੇਬੰਦੀ ਲੱਗੀ ਹੋਈ ਹੈ ਤੇ ਅਸੀਂ ਹੋਰ ਜਥੇਬੰਦੀਆਂ ਨੂੰ ਵੀ ਅਪੀਲ ਕੀਤੀ ਸੀ, ਕਾਫੀ ਜਥੇਬੰਦੀਆਂ ਅੱਗੇ ਆ ਰਹੀਆਂ। ਅੱਜ ਆਪਣੇ ਜੋ ਆਮ ਆਦਮੀ ਪਾਰਟੀ ਵੱਲੋਂ ਜਿੱਤੇ ਹੋਏ ਕੰਵਰ ਵਿਜੇ ਪ੍ਰਤਾਪ ਸਿੰਘ ਜੀ, ਜਿਹੜੇ ਕਿ ਪੰਜਾਬ ਦੀ ਇੱਕ ਇੱਕੋ ਇੱਕ ਆਵਾਜ਼ ਆ ਕਿ ਜਿਹੜੇ ਪੰਜਾਬ ਦੇ ਲੋਕਾਂ ਨਾਲ ਖੜਦੇ ਆ, ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ, ਪਰ ਉਹਨਾਂ ਸਰਕਾਰ ਇੰਨੀ ਢੀਠਤਾਈ ਤੇ ਉਤਰੀ ਹੈ ਕਿ ਉਹਨਾਂ ਨੂੰ ਤਾਂ ਬਾਹਰ ਕੱਢਦਾ, ਪਰ ਉਹਨਾਂ ਦੀ ਕੋਈ ਗੱਲ, ਪੰਜਾਬ ਦੇ ਲੋਕਾਂ ਦੀ ਗੱਲ, ਪੰਜਾਬ ਦਾ ਕੋਈ ਮਸਲਾ ਹੱਲ ਕਰਨ ਵਾਸਤੇ ਨਹੀਂ ਸੋਚਿਆ ਗਿਆ। ਅੱਜ ਉਹ ਵੀ ਆਏ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਖਾਸ ਕਰਕੇ ਅਸੀਂ ਭਗਤ ਪੂਰਨ ਸਿੰਘ ਪਿੰਗਲਵਾੜਾ ਸੁਸਾਇਟੀ ਵੱਲੋਂ ਬੀਬੀ ਇੰਦਰਜੀਤ ਕੌਰ, ਡਾਕਟਰ ਇੰਦਰਜੀਤ ਕੌਰ ਹੋਣੀ ਆਏ ਆ, ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹ ਬੜੀ ਸਰੀਰਕ ਦੇ ਕਈ ਕਸ਼ਟ ਹੋਣ ਦੇ ਬਾਵਜੂਦ ਵੀ ਇੱਥੇ ਲੋਕਾਂ ਦੀਆਂ ਸਮੱਸਿਆਵਾਂ ਸੁਣ ਰਹੇ ਆ, ਲੋਕਾਂ ਦਾ ਦੁੱਖ ਦਰਦ ਨੂੰ ਸਮਝ ਰਹੇ ਆ। ਤੇ ਮੇਰਾ ਖਿਆਲ ਹੈ ਕਿ ਇਹੋ ਜਿਹੀਆਂ ਸ਼ਖਸੀਅਤਾਂ ਜਦੋਂ ਅੱਗੇ ਆਉਣਗੀਆਂ ਤੇ ਮੇਰਾ ਖਿਆਲ ਹੈ ਕਿ ਸਾਰੀਆਂ ਹੀ ਹੋਰ ਹੋਰ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਆ ਕਿ ਮੇਰਾ ਖਿਆਲ ਸਰਕਾਰ ਤੇ ਆਪਣੇ ਹੱਥ ਖੜੇ ਕਰ ਚੁੱਕੀ ਆ, ਆਪਾਂ ਨੂੰ ਇਹਨਾਂ ਭੈਣਾਂ ਭਰਾਵਾਂ ਦੀ ਬਾਂਹ ਫੜਨੀ ਚਾਹੀਦੀ ਹੈ ਕਿ ਜਿਹੜੇ ਇਸ ਵੇਲੇ ਬਹੁਤ ਵੱਡੀ ਮੁਸ਼ਕਲ 'ਚ ਘਿਰੇ ਹੋਏ ਆ, ਕਿ ਪੰਜਾਬ ਦਾ ਬਹੁਤ ਵੱਡਾ ਏਰੀਆ ਪਹਿਲਾਂ ਤੇ ਇਹੋ ਹੀ ਹੈ ਬਿਆਸ ਦਰਿਆ ਦਾ ਤੇ ਸਤਲੁਜ ਦਾ ਸੀ, ਹੁਣ ਉਧਰ ਰਾਵੀ ਵਾਲੇ ਪਾਸੇ ਵੀ ਬਹੁਤ ਵੱਡੀ ਮਾਰ ਪੈ ਰਹੀ ਆ। ਉਹ ਕੱਲ ਅਸੀਂ ਉਧਰ ਵੀ ਵੇਖਿਆ ਕਿ ਉਹ ਵੀ ਬਹੁਤ ਪਿੰਡ ਜਿਹੜੇ ਆ ਕਿ ਰਸਤਿਆਂ ਤੋਂ ਕੱਟ ਚੁੱਕੇ ਆ, ਉਹਨਾਂ ਦੇ ਚਾਰ ਚੁਫੇਰੇ ਪਾਣੀ ਆ, ਉੱਥੇ ਜਾਣ ਵਾਸਤੇ ਵੀ ਵੀ ਬੇੜੀ ਤੋਂ, ਬੋਟਾਂ ਤੋਂ ਸਿਵਾਏ ਕੋਈ ਸਾਧਨ ਨਹੀਂਗਾ। ਇਸ ਕਰਕੇ ਅਸੀਂ ਹੋਰ ਸੰਸਥਾਵਾਂ ਨੂੰ ਕਹਿੰਦੇ ਬੋਟਾਂ ਦਾ ਪ੍ਰਬੰਧ ਕੀਤਾ ਜਾਵੇ, ਦਵਾਈ ਦਾਰੂ ਦਾ ਪ੍ਰਬੰਧ ਕਰਕੇ ਸਾਰੇ ਜਾਣੇ ਆਪੋ ਆਪਣੇ ਮੋਰਚੇ ਸੰਭਾਲੀਏ, ਆਪਾਂ ਇਹਨਾਂ ਲੋਕਾਂ ਨੂੰ ਬਚਾਈਏ।
ਇੱਕ ਸਰ, ਨੌਂ ਦਿਨ ਤੋਂ ਜ਼ਿਆਦਾ ਇੱਥੇ ਹੋ ਚੱਲਿਆ, ਪ੍ਰਸ਼ਾਸਨ ਵੱਲੋਂ ਕੋਈ ਏਡੇ ਪੁਖਤਾ ਪ੍ਰਬੰਧ ਨਹੀਂ। ਕਈ ਅਜੇ ਐਸੇ ਘਰ ਨੇ ਉਹਨਾਂ ਤੱਕ ਬੇੜੀਆਂ ਤੱਕ ਜਾਂ ਕੋਈ ਚੀਜ਼ ਦਾ ਨਹੀਂ ਪਹੁੰਚੀਆਂ ਤੇ ਉਹਨਾਂ ਦੇ ਪਰਿਵਾਰ ਜਾਂ ਘਰ ਦੇ ਜਿਹੜੇ ਸਮਾਨ ਉੱਥੇ ਰੁਲਦਾ, ਤੇ ਪ੍ਰਸ਼ਾਸਨ ਦੀ ਇਹ ਚ ਪੂਰੀ ਨਲਾਇਕੀ। ਤੁਹਾਡੇ ਵੱਲੋਂ ਕੀ ਉਹਨਾਂ ਦੀ ਮਦਦ ਕੀਤੀ ਜਾਏ ਕੋਈ?
ਨਹੀਂ, ਅਸੀਂ ਤੇ ਜਿੰਨੇ ਕੁ ਜੋਗੇ ਹੈਗੇ ਆ ਲੱਗੇ ਹੋਏ ਆ। ਅਸੀਂ ਪਹਿਲਾਂ ਵੀ ਆਏ ਆ ਦੋ ਚਾਰ ਵਾਰੀ, ਉਹ ਜਿੱਥੇ ਜਿੱਥੇ ਅਸੀਂ ਪਹੁੰਚ ਕਰ ਸਕਦੇ। ਕੱਲ੍ਹ ਵੀ ਉੱਥੇ ਦੋ ਤਿੰਨ ਪਿੰਡਾਂ 'ਚ ਅਸੀਂ ਪਾਣੀ ਪੂਣੀ ਪਹੁੰਚਾਇਆ। ਉੱਥੇ ਸੁਲਤਾਨਪੁਰ ਲੋ- ਲੋਧੀ ਦੇ ਏਰੀਏ 'ਚ ਸਾਡੀ ਟੀਮ ਉਦੋਂ ਤੋਂ ਹੀ ਲੱਗੀ ਹੋਈ ਆ। ਉਹਨਾਂ ਨੇ ਉਹ ਜਿਹੜੇ ਸੋਲਾਂ ਪਿੰਡ ਪਾਣੀ 'ਚ ਘਿਰੇ, ਉੱਥੋਂ ਤੱਕ ਉਹਨਾਂ ਨੇ ਹਰ ਇੱਕ ਘਰ ਤੱਕ ਪਹੁੰਚ ਕੀਤੀ ਆ। ਪਰ ਅਸੀਂ ਫਿਰ ਵੀ ਸ- ਅਪੀਲ ਕਰਦੇ ਹਾਂ ਕਿ ਚਲੋ ਜਿੰਨੀ ਕਿ ਸਾਡੀ ਸਮਰੱਥਾ, ਅਸੀਂ ਵੀ ਲੱਗੇ ਹੋਏ ਹਾਂ, ਹੋਰ ਵੀ ਸਮਰੱਥਾਵਾਨ ਸ- ਪਾਰਟੀਆਂ ਵੀ ਹੈਗੀਆਂ, ਧਾਰਮਿਕ ਸੰਸਥਾਵਾਂ ਵੀ ਹੈਗੀਆਂ, ਕੁਝ ਸੰਸਥਾਵਾਂ ਲੱਗੀਆਂ ਹੋਈਆਂ, ਜਿੱਦਾਂ ਬਾਬਾ ਸੁੱਖਾ ਸਿੰਘ ਜੀ ਹੋਣੀ ਆ ਬੰਨ੍ਹ ਦੇ ਮਜ਼ਬੂਤੀ ਵਾਸਤੇ, ਬ- ਅ, ਬਾਬਾ ਬਿਧੀ ਚੰਦ ਅ, ਦਲ ਵਾਲੇ ਬਾਬਾ ਅਵਤਾਰ ਸਿੰਘ ਹੋਣੀ ਲ- ਮੋਰਚਾ ਲਾਇਆ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜੇ ਉਹ ਇਹ ਬੰਨ੍ਹ ਟੁੱਟ ਜਾਂਦਾ ਤੇ ਮੇਰਾ ਖਿਆਲ ਹੈ ਕਿ ਹੋਰ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ।